ਸਵਾਗਤ ਹੈ ਤੁਹਾਡਾ ਸਾਡੇ ਚੈਨਲ Sidhuboutiquejoga ਤੇ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਤੇ। ਆਪਾਂ ਜਿਹੜੀ ਅੱਜ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਏ, ਉਹ ਲੈ ਕੇ ਆਪਾਂ ਮਸ਼ੀਨ ਵਰਕ ਤੇ ਆਰੀ ਹੈਂਡ ਦੇ ਸੂਟਾਂ ਦੀ। ਜਿਹੜੇ ਸੂਟ ਨੇ ਬਹੁਤ ਹੀ ਜ਼ਿਆਦਾ ਸੋਹਣੇ, ਬਹੁਤ ਹੀ ਜ਼ਿਆਦਾ ਸੋਹਣੇ ਕਲਰ ਡਿਜ਼ਾਈਨ ਇਹਨਾਂ ਦੇ। ਜੇਕਰ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਦਾ ਡਿਜ਼ਾਈਨ ਜਾਂ ਕੋਈ ਸੂਟ ਪਸੰਦ ਆਇਆ ਤਾਂ ਤੁਸੀਂ ਸਾਨੂੰ WhatsApp message ਕਰ ਸਕਦੇ ਹੋ, ਸਕਰੀਨਸ਼ਾਟ ਸਾਨੂੰ ਭੇਜ ਸਕਦੇ ਹੋ ਤੇ ਜਿਹੜਾ ਸੂਟ ਆਪਣੇ ਲਈ ਤੁਸੀਂ ਬੁੱਕ ਕਰਵਾ ਸਕਦੇ ਹੋਗੇ। ਤੇ ਆਪਾਂ ਤੋਂ ਘਰ ਬੈਠੇ ਆਪਣੇ ਖੁਦ ਦਾ ਡਿਜ਼ਾਈਨ ਦੇ ਕੇ ਵੀ ਜਿਹੜਾ ਸੂਟ ਆ ਤੁਸੀਂ ਸਾਡੇ ਤੋਂ ਰੈਡੀ ਕਰਵਾ ਸਕਦੇ ਹੋਗੇ। ਸੂਟ ਦਾ ਆਰਡਰ ਦੇਣ ਤੋਂ ਪਹਿਲਾਂ ਤੁਹਾਨੂੰ ਹਾਫ ਪੇਮੈਂਟ ਹੈ ਜਿਹੜੀ ਪਹਿਲਾਂ ਕਰਨੀ ਪੈਣੀ ਆ। ਹਾਫ ਪੇਮੈਂਟ ਸੂਟ ਰੈਡੀ ਜਦੋਂ ਤੁਹਾਡਾ ਹੋ ਗਿਆ ਉਸ ਤੋਂ ਬਾਅਦ ਦੇ ਵਿੱਚ। ਸਿਲਾਈ ਦੇਖੋ ਤੁਹਾਡੀ ਆਪਣੀ ਇੱਛਾ ਹੈਗੀ ਵੀ ਤੁਸੀਂ ਸਾਡੇ ਤੋਂ ਸਿਲਾਈ ਕਰਵਾਉਣਾ ਚਾਹੁੰਦੇ ਹੋ ਕਿ ਨਹੀਂ ਕਰਵਾਉਣਾ ਚਾਹੁੰਦੇ, ਤਾਂ ਤੁਸੀਂ ਸਾਨੂੰ WhatsApp message ਕਰਕੇ ਸਾਡੇ ਤੋਂ ਉੱਦਾਂ ਦੇ ਸੂਟ ਜਿਹੜੇ ਰੈਡੀ ਕਰਵਾ ਸਕਦੇ ਹੋਗੇ। ਚੈਨਲ ਤੇ ਜੇਕਰ ਨਵੇਂ ਹੋ, ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤਾਂ ਜੋ ਨਵੀਂ ਨਵੀਂ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਆਓ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ, ਤੁਹਾਨੂੰ ਸੋਹਣੇ ਸੋਹਣੇ ਸੂਟ ਦਿਖਾਉਂਦੇ ਹਾਂ। ਆਪਣੇ ਕੋਲੇ ਦੇਖੋ ਇਹ ਪਹਿਲਾ ਸੂਟ ਹੈਗਾ ਗਾ ਬੇਬੀ ਪਿੰਕ ਕਲਰ ਦਾ ਸੂਟ ਹੈਗਾ, ਜਿਹੜਾ ਬਹੁਤ ਹੀ ਜ਼ਿਆਦਾ ਸੋਹਣਾ ਜਿਹਾ ਬੇਬੀ ਪਿੰਕ ਹੁੰਦਾ ਗਾ। ਦੇਖੋ ਬਿਲਕੁਲ ਲਾਈਟ ਕਲਰ ਹੈ, ਕੋਈ ਜ਼ਿਆਦਾ ਡਾਰਕ ਨਹੀਂ ਹੈਗਾ। ਇਹਦੇ ਉੱਪਰ ਆਪਾਂ ਤੁਹਾਨੂੰ ਦਿਖਾਉਣਾ ਹੈਗਾ ਆਰੀ ਮਸ਼ੀਨ ਦਾ ਤੇ ਪਫ ਮਸ਼ੀਨ ਦਾ ਕੰਮ। ਇਸ ਤਰ੍ਹਾਂ ਦੇ ਦੇਖੋ ਇਹਦੇ ਉੱਪਰ ਦੋ ਸੈਂਟਰ ਪੈਨਲ ਜਾਣਗੇ, ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦੇ। ਤੇ ਇਹ ਨੀਚੇ ਦੇਖੋ ਇਹਦੇ ਘੇਰ ਦਾ ਕੰਮ ਆ ਗਿਆ, ਨੀਚੇ ਜਿਹੜਾ ਘੇਰ ਦਾ ਕੰਮ ਆ ਗਿਆ ਇਹ ਪਫ ਮਸ਼ੀਨ ਦੇ ਨਾਲ ਕੰਮ ਹੋਇਆ ਹੋਇਆ ਹੈਗਾ। ਇਸੇ ਤਰ੍ਹਾਂ ਜਿਹੜਾ ਕੰਮ ਹੈਗਾ ਦੇਖੋ ਬਾਹਾਂ ਦੇ ਉੱਪਰ, ਬਾਹਾਂ ਦੇ ਉੱਪਰ ਜਿਹੜੇ ਇਸ ਤਰ੍ਹਾਂ ਦੇ ਫਲਾਵਰ ਦਿੱਤੇ ਹੋਏ ਨੇਗੇ ਛੋਟੇ ਛੋਟੇ। ਤੇ ਤੁਸੀਂ ਆਪਾਂ ਕੰਮ ਵੀ ਤੁਹਾਨੂੰ ਨੇੜੇ ਤੋਂ ਦਿਖਾਉਣੇ ਹੈਗੇ, ਤੁਸੀਂ ਚੈੱਕ ਕਰ ਸਕਦੇ ਹੋ ਕੰਮ ਨੂੰ। ਪੂਰਾ ਨੀਟ ਐਂਡ ਕਲੀਨ ਤੁਹਾਨੂੰ ਸਾਫ਼ ਸੁਥਰਾ ਕੰਮ ਮਿਲੂਗਾ। ਦੇਖੋ ਸਾਰਾ ਕੰਮ ਜਿਹੜਾ ਪਫ ਦਾ ਹੋਇਆ ਪਿਆ ਤੇ ਵਿੱਚ ਆਰੀ ਮਸ਼ੀਨ ਦਾ ਜਿਹੜਾ ਕੰਮ ਹੈ ਮਿਕਸ ਕੀਤਾ। ਇਸ ਤਰ੍ਹਾਂ ਦੇ ਦੇਖੋ ਇਹਦੇ 'ਚ ਜਿਹੜਾ ਕੰਮ ਕੀਤਾ ਆਪਾਂ ਪੂਰਾ ਇਸ ਤਰ੍ਹਾਂ ਪੂਰੀ ਸ਼ਰਟ ਦੇ ਉੱਪਰ ਕੀਤਾ ਹੋਇਆ ਹੈਗਾ। ਤੁਸੀਂ ਇਹਦੀ ਲੈਂਥ ਹੈ ਜਿਹੜੀ ਕਿੰਨੀ ਵੀ ਮਰਜ਼ੀ ਰੱਖ ਸਕਦੇ ਹੋਗੇ ਇਸ ਤਰ੍ਹਾਂ ਦੀ, ਇਹਦੀ ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ, ਲੈਂਥ ਚਾਹੇ ਤੁਸੀਂ ਕਿੰਨੀ ਮਰਜ਼ੀ ਰੱਖ ਲਓ ਇਹਦੀ। ਤੇ ਬਹੁਤ ਹੀ ਪਿਆਰਾ ਕਲਰ ਹੈ, ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਜੇਕਰ ਤੁਹਾਨੂੰ ਇਹ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp message ਕਰ ਸਕਦੇ ਹੋਗੇ ਤੇ ਆਪਾਂ ਤੋਂ ਇਹ ਸੂਟ ਹੈ ਜਿਹੜਾ ਤੁਸੀਂ ਬਾਏ ਕਰ ਸਕਦੇ ਹੋ। ਇਹ ਸੂਟ ਆਪਣੇ ਕੋਲ ਐਕਸਟਰਾ ਕਰਵਾਇਆ ਹੋਇਆ, ਇਹ ਇਹਦੇ ਨਾਲ ਅਸੀਂ ਚਾਰ ਸੂਟ ਕਰਵਾਏ ਸੀਗੇ, ਸਾਡੇ ਕੋਲ ਸਿਰਫ ਇੱਕ ਸਿੰਗਲ ਪੀਸ ਰਹਿ ਗਿਆ। ਜੇਕਰ ਤੁਹਾਨੂੰ ਪਸੰਦ ਆਗਾ ਤੁਸੀਂ ਸਾਡੇ ਤੋਂ ਇਹ ਵਾਲਾ ਸੂਟ ਬਾਏ ਕਰ ਸਕਦੇ ਹੋ। ਰਾਮਟੈਕਸ ਦਾ ਫੈਬਰਿਕ ਰਹੂਗਾ ਇਹ। ਤੇ ਇਹਦੇ ਵਿੱਚ ਇੱਕ ਕਲਰ ਹੈਗਾ ਗਾ, ਦੇਖੋ ਇਹ ਲਾਈਟ ਯੈਲੋ ਕਲਰ ਦਾ ਸੂਟ ਹੈਗਾ, ਲਾਈਟ ਯੈਲੋ ਕਲਰ ਦਾ ਸੂਟ ਹੈਗਾ, ਤੁਸੀਂ ਦੇਖ ਸਕਦੇ ਹੋ। ਇਹਦੇ ਉੱਪਰ ਆਪਾਂ ਬਿਲਕੁਲ ਸਿੰਗਲ ਟਾਂਕੇ ਦਾ ਕੰਮ ਕੀਤਾ ਹੋਇਆ ਹੈਗਾ। ਤੁਹਾਨੂੰ ਆਪਾਂ ਕੰਮ ਵੀ ਦਿਖਾਉਣਾ, ਕੰਮ ਦੀ ਫਿਨਿਸ਼ਿੰਗ ਦਿਖਾਉਣੇ ਆ। ਇਹਦੇ ਸਿਰਫ ਘੇਰੇ ਬਾਹਾਂ ਦਾ ਕੰਮ ਰਹੂਗਾ, ਜਿਹੜਾ ਕੰਮ ਰਹੂਗਾ ਸਿਰਫ ਘੇਰੇ ਬਾਹਾਂ ਦਾ ਰਹੂਗਾ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਕੰਮ ਹੋਇਆ ਹੋਇਆ ਇਹਦੇ ਉੱਪਰ। ਆਪਾਂ ਤੁਹਾਨੂੰ ਇਹਦੇ ਕੰਮ ਦੀ ਫਿਨਿਸ਼ਿੰਗ ਵੀ ਦਿਖਾਵਾਂਗੇ। ਇਹ ਨਾਲ ਹੈਗਾ ਦੇਖੋ ਦੋ ਫਲਾਵਰ ਦੋਨੇ ਬਾਹਾਂ ਦੇ ਉੱਪਰ ਰੱਖੇ ਹੋਏ ਇਸ ਤਰ੍ਹਾਂ ਦੇ। ਦੇਖੋ ਦੇਖੋ ਇਹ ਕੰਮ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਆਪਾਂ ਵੀ ਕੋਈ ਚੀਜ਼ ਪੇਂਟ ਕਰੀ ਹੋਵੇ ਜਾਂ ਜਿਵੇਂ ਆਪਾਂ ਕਹਿ ਦਈਏ ਕੋਈ ਪੈਚ ਲਗਾਇਆ ਹੋਵੇ। ਤੁਸੀਂ ਕੰਮ ਦੀ ਫਿਨਿਸ਼ਿੰਗ ਦੇਖੋ ਨੇੜੇ ਤੋਂ, ਬਹੁਤ ਹੀ ਜ਼ਿਆਦਾ ਸੋਹਣਾ ਦੇਖੋ ਕੰਮ ਕੀਤਾ ਹੋਇਆ ਹੈਗਾ, ਪੂਰੀ ਫਿਨਿਸ਼ਿੰਗ ਦੇ ਨਾਲ ਸਾਰਾ ਕੰਮ ਹੋਇਆ। ਇਹਦੇ ਵਿੱਚ ਥੋੜਾ ਜਿਹਾ ਆਪਾਂ ਜਿਹੜਾ ਜਰੀ ਐਡ ਕੀਤੀ ਹੋਈ ਹੈ, ਤੁਸੀਂ ਦੇਖ ਸਕਦੇ ਹੋ ਹਲਕੀ ਹਲਕੀ। ਇਹ ਵੀ ਬਿਲਕੁਲ ਲਾਈਟ ਲੈਮਨ ਜਿਹਾ ਕਲਰ ਹੈਗਾ ਇਹਦਾ, ਕਰੀਮ ਡਾਰਕ ਕਰੀਮ ਜਿਹਾ ਲਾ ਲਓ। ਤੇ ਇਸ ਤਰ੍ਹਾਂ ਦਾ ਸੂਟ ਹੈਗਾ, ਦੇਖੋ ਰਾਮਟੈਕਸ ਦਾ ਫੈਬਰਿਕ ਹੈ। ਜੇਕਰ ਤੁਹਾਨੂੰ ਇਹ ਸੂਟ ਪਸੰਦ ਨੇ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp message ਕਰ ਸਕਦੇ ਹੋ। ਇਹ ਸੂਟ ਹੈ ਜਿਹੜੇ ਸਾਡੇ ਤੋਂ ਤੁਸੀਂ ਬਾਏ ਕਰ ਸਕਦੇ ਹੋ। ਇਹਦੇ ਸਿਰਫ ਘੇਰ ਦਾ ਤੇ ਬਾਜੂ ਦਾ ਕੰਮ ਹੈਗਾ। ਇਹ ਵੀ ਬਹੁਤ ਹੀ ਪਿਆਰਾ ਕਲਰ ਡਿਜ਼ਾਈਨ ਹੈਗਾ, ਤੁਸੀਂ ਦੇਖ ਸਕਦੇ ਹੋ। ਇਸ ਤੋਂ ਅਗਲਾ ਸੂਟ ਹੈਗਾ ਗਾ ਵਾਈਟ, ਆਫ ਵਾਈਟ ਜਿਹਾ ਸੂਟ ਹੈਗਾ, ਤੁਸੀਂ ਦੇਖ ਸਕਦੇ ਹੋ ਆਫ ਵਾਈਟ ਕਲਰ ਹੈ ਇਹਦਾ। ਇਹ ਆਪਣੇ ਕੋਲ ਸਿਰਫ ਸਿੰਗਲ ਸਿੰਗਲ ਪੀਸ ਰਹਿ ਗਿਆ ਇਹਨਾਂ ਸੂਟ ਤਿੰਨਾਂ ਸੂਟਾਂ ਦੇ ਵਿੱਚੋਂ। ਇਹਦੇ ਉੱਪਰ ਵੀ ਦੇਖੋ ਸਾਰਾ ਪਫ ਮਸ਼ੀਨ ਦਾ ਕੰਮ ਹੋਇਆ ਹੋਇਆ ਹੈਗਾ, ਸਾਰਾ ਕੰਮ ਹੈ ਜਿਹੜਾ ਪਫ ਮਸ਼ੀਨ ਦਾ, ਤੁਸੀਂ ਦੇਖ ਸਕਦੇ ਹੋਗੇ। ਇਹ ਦੋ ਇਹਦੇ ਸੈਂਟਰ ਪੈਨਲ ਜਾਣਗੇ ਇਸ ਤਰ੍ਹਾਂ ਦੇ, ਉੱਪਰ ਨੂੰ ਦੋ ਕਲੀਆਂ ਬਣਾਈਆਂ ਹੋਈਆਂ ਨੇ ਵਿਚਕਾਰ, ਤੇ ਇਹਦੇ ਨਾਲ ਦੇਖੋ ਕੀਤਾ ਹੋਇਆ ਕੰਮ ਪਫ ਮਸ਼ੀਨ ਦਾ। ਤੁਸੀਂ ਇਹਦਾ ਵੀ ਕੰਮ ਨੇੜੇ ਤੋਂ ਚੈੱਕ ਕਰ ਸਕਦੇ ਹੋ। ਸਾਰਾ ਕੰਮ ਹੈ ਜਿਹੜਾ ਪੂਰਾ ਨੀਟ ਐਂਡ ਕਲੀਨ, ਪੂਰਾ ਸਾਫ ਸੁਥਰਾ ਤੁਹਾਨੂੰ ਕੰਮ ਮਿਲੂਗਾ। ਇਹਦੀ ਵੀ ਤੁਸੀਂ ਲੈਂਥ ਚਾਹੇ ਕਿੰਨੀ ਮਰਜ਼ੀ ਰੱਖ ਸਕਦੇ ਹੋਗੇ, ਇਹਦੇ ਵਿੱਚ ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ। ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਦੇਖੋ ਗਰਮੀ ਵਾਲੇ ਫੈਬਰਿਕ ਦੇ ਉੱਪਰ ਆਪਾਂ ਰੈਡੀ ਕੀਤਾ ਹੈਗਾ। ਉਸੇ ਤਰ੍ਹਾਂ ਹੀ ਦੇਖੋ ਬਾਹਾਂ ਦੇ ਉੱਪਰ ਕੰਮ ਹੈ, ਬਾਹਾਂ ਦੇ ਉੱਪਰ ਵੀ ਦੇਖੋ ਇਸ ਤਰ੍ਹਾਂ ਦਾ ਫਲਾਵਰ ਦਿੱਤਾ ਹੋਇਆ ਤੇ ਇਹ ਬਾਂਹ ਦੀ ਮੂਹਰੀ ਦੇ ਉੱਪਰ ਕੰਮ ਆ ਜਾਊਗਾ। ਇਹ ਬਲੈਕ ਨਾਲ ਕਲੀਆਂ ਪਈਆਂ ਹੋਈਆਂ ਨੇਗੀਆਂ, ਇਹ ਵਿੱਚ ਆਪਾਂ ਮਲਟੀ ਕਲਰ ਜਿਹੜੇ ਇਹਦੇ ਵਿੱਚ ਯੂਜ਼ ਕੀਤੇ ਨੇ। ਇਹ ਆਪਣੇ ਕੋਲ ਤਿੰਨੇ ਪੀਸ ਸਿੰਗਲ ਸਿੰਗਲ ਨੇਗੇ। ਇਹਨਾਂ ਦੇ ਵਿੱਚੋਂ ਜੇਕਰ ਤੁਹਾਨੂੰ ਤਿੰਨਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਹੋਵੇ, ਤੁਸੀਂ ਸਾਡੇ ਤੋਂ ਬਾਏ ਕਰ ਸਕਦੇ ਹੋ ਕਿ WhatsApp message ਕਰ ਸਕਦੇ ਹੋ। ਇਸ ਤੋਂ ਅਗਲਾ ਸੂਟ ਹੈਗਾ ਗਾ ਖਾਦੀ ਕਾਟਨ ਦੇ ਉੱਪਰ। ਖਾਦੀ ਕਾਟਨ ਦੇ ਉੱਪਰ ਸੂਟ ਹੈ ਬਣਿਆ ਹੋਇਆ, ਤੁਹਾਨੂੰ ਦਿਖਾਉਂਦੇ ਆਪਾਂ। ਇਸ ਤਰ੍ਹਾਂ ਦਾ ਸੂਟ ਹੈ, ਤੁਸੀਂ ਦੇਖ ਸਕਦੇ ਹੋ। ਤੁਸੀਂ ਘੇਰ ਦਾ ਕੰਮ ਦੇਖ ਸਕਦੇ ਹੋਗੇ ਤਾਂ ਬਹੁਤ ਹੀ ਜ਼ਿਆਦਾ ਪਿਆਰਾ ਘੇਰ ਦਾ ਕੰਮ, ਬਿਲਕੁਲ ਜ਼ੀਰੋ ਟਾਂਕੇ ਦੇ ਨਾਲ ਕੰਮ ਹੋਇਆ ਹੋਇਆ ਹੈਗਾ। ਤੁਸੀਂ ਫਲਾਵਰ ਵੀ ਦੇਖ ਸਕਦੇ ਹੋ, ਇਦਾਂ ਲੱਗਦਾ ਜਿਵੇਂ ਆਪਾਂ ਕੋਈ ਚੀਜ਼ ਕੱਟ ਕੇ ਇਹਦੇ ਉੱਪਰ ਅਟੈਚ ਕੀਤੀ ਹੋਵੇ। ਉਸੇ ਤਰ੍ਹਾਂ ਹੀ ਦੇਖੋ ਬਾਹਾਂ ਦੇ ਉੱਪਰ ਦਾ ਕੰਮ ਦੇਖ ਸਕਦੇ ਹੋ ਤੁਸੀਂ, ਇਹ ਬਾਹਾਂ ਦੇ ਉੱਪਰ ਕੰਮ ਆ ਗਿਆ। ਇਹ ਹੈਗਾ ਘੇਰ ਦਾ ਕੰਮ ਤੇ ਇਹ ਉੱਪਰ ਆ ਗਿਆ ਵੀ ਨੈਕ। ਵੀ ਨੈਕ ਵੀ ਤੁਸੀਂ ਦੇਖ ਸਕਦੇ ਹੋ, ਕੰਮ ਦੀ ਸਫਾਈ ਵੀ ਤੁਸੀਂ ਨੇੜੇ ਤੋਂ ਦੇਖ ਸਕਦੇ ਹੋਗੇ। ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਪੀਸ ਬਣ ਕੇ ਰੈਡੀ ਹੋਇਆਗਾ ਇਸ ਤਰ੍ਹਾਂ ਦਾ। ਤੇ ਘੇਰ ਦਾ ਕੰਮ ਵੀ ਤੁਸੀਂ ਦੇਖ ਸਕਦੇ। ਇਹਦੀ ਲੈਂਥ ਹੈਗੀ ਹੈਗੀ ਤਰਤਾਲੀ ਇੰਚ, ਤਰਤਾਲੀ ਇੰਚ ਲੈਂਥ ਹੈ ਇਹਦੀ। ਇਹ ਵੀ ਆਪਣੇ ਕੋਲ ਸਿਰਫ ਸਿੰਗਲ ਪੀਸ ਰਹਿ ਗਿਆ ਇੱਕ। ਇਹ ਚਾਰੇ ਸੂਟ ਆਪਣੇ ਕੋਲ ਸਿੰਗਲ ਸਿੰਗਲ ਨੇਗੇ। ਜੇਕਰ ਤੁਹਾਨੂੰ ਇਹ ਸੂਟ ਪਸੰਦ ਨੇ, ਤੁਸੀਂ ਸਾਡੇ ਤੋਂ ਜਿਹੜਾ ਬਾਏ ਕਰ ਸਕਦੇ, ਸਾਨੂੰ WhatsApp message ਕਰਕੇ ਸਾਡੇ ਤੋਂ ਸੂਟ ਜਿਹੜਾ ਮੰਗਵਾ ਸਕਦੇ ਹੋਗੇ। ਇਹ ਦੋ ਸੂਟ ਆ ਗਏ ਆਪਣੇ, ਇਹ ਆ ਗਿਆ ਦੇਖੋ ਕ੍ਰਸ਼ ਦੇ ਉੱਪਰ, ਇਹ ਹੈਗਾ ਗਾ ਕਸਟਮਰ ਦਾ ਸੂਟ। ਇਹਦੇ ਨਾਲ ਦੇ ਆਪਣੇ ਕੋਲ ਜਿਹੜੇ ਤਿੰਨ ਪੀਸ ਪਹਿਲਾਂ ਰੈਡੀ ਹੋ ਚੁੱਕੇ ਨੇ। ਇਹ ਡਿਜ਼ਾਈਨ ਜਿਹੜਾ ਬਹੁਤ ਹੀ ਜ਼ਿਆਦਾ ਹਿੱਟ ਡਿਜ਼ਾਈਨ ਰਿਹਾ ਹੈਗਾ। ਇਹਦੇ ਨਾਲ ਦੇ ਪਹਿਲਾਂ ਵੀ ਆਪਣੇ ਕੋਲ ਤਿੰਨ ਡਿਜ਼ਾਈਨ ਪੀਸ ਜਿਹੜੇ ਰੈਡੀ ਹੋ ਕੇ ਜਾ ਚੁੱਕੇ ਆ। ਉਹਨਾਂ ਦੀ ਆਪਾਂ ਨੂੰ ਵੀਡੀਓ ਨਹੀਂ ਬਣੀ ਕਿਉਂਕਿ ਕਸਟਮਰ ਨੂੰ ਥੋੜੀ ਜਿਹੀ ਜਲਦੀ ਸੀਗੀ। ਤੁਸੀਂ ਦੇਖ ਸਕਦੇ ਹੋ ਚਾਕਾਂ ਦੇ ਉੱਪਰ ਕੰਮ ਦੇਖ ਸਕਦੇ ਹੋ, ਸਾਰਾ ਆਰੀ ਮਸ਼ੀਨ ਤੇ ਹੈਂਡ ਦੇ ਨਾਲ ਕੰਮ ਹੋਇਆ ਹੋਇਆ ਹੈਗਾ। ਇਸ ਤਰ੍ਹਾਂ ਦਾ ਦੇਖੋ ਚਾਕਾਂ ਦੇ ਉੱਪਰ ਕੰਮ ਬਣਿਆ ਹੈਗਾ। ਦੇਖੋ ਘੇਰ ਦੇ ਉੱਪਰ ਵੀ ਨੀਚੇ ਇਸ ਤਰ੍ਹਾਂ ਪੱਟੀ ਬਣੀ ਹੋਈ ਆ।
ਸਾਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਤੁਹਾਨੂੰ ਬੂਟੀਆਂ ਮਿਲਣਗੀਆਂ ਜਰੀ ਦੇ ਨਾਲ। ਤੁਸੀਂ ਕੰਮ ਦੇਖੋ, ਪੂਰਾ ਸਾਫ ਸੁਥਰਾ ਕੰਮ ਹੈਗਾ। ਤੁਹਾਨੂੰ ਆਪਾਂ ਕੰਮ ਦਿਖਾਉਣੇ ਆ। ਇਹ ਨਾਲ ਹੈਗਾ ਦੇਖੋ ਬਾਜੂ ਦਾ ਕੰਮ, ਇਹ ਬਾਹਾਂ ਦੇ ਉੱਪਰ ਕੰਮ ਹੈਗਾ ਇਸ ਤਰ੍ਹਾਂ ਦਾ। ਤੇ ਉਸੇ ਤਰ੍ਹਾਂ ਜਿਹੜਾ ਕੰਮ ਬਣਿਆ ਹੋਇਆ ਦੇਖੋ ਸਲਵਾਰ ਦੀਆਂ, ਸਟ੍ਰੇਟ ਸਲਵਾਰ ਬਣਾਈ ਹੋਈ ਹੈ ਇਹਦੀ ਆਪਾਂ ਸਟ੍ਰੇਟ ਸਲਵਾਰ ਦੀਆਂ ਮੂਰੀਆਂ ਦੇ ਉੱਪਰ। ਦੇਖੋ ਇੱਕ ਸਲਵਾਰ ਵਿਚਕਾਰ ਤੇ ਇੱਥੇ ਕੱਢੀ ਹੋਈ ਹੈਗੀ, ਇੱਕ ਸਲਵਾਰ ਹੈ ਜਿਹੜੀ ਥੋੜੀ ਜਿਹੀ ਆਪਾਂ ਸਲਵਾਰ ਦੀ ਲੈਂਥ ਛੱਡ ਕੇ ਇਸ ਤਰ੍ਹਾਂ ਜਿਹੜੀ ਵਰਕ ਕੀਤੀ ਹੋਈ ਹੈ। ਤੁਸੀਂ ਇਹ ਕੰਮ ਦੇਖੋਗੇ ਤਾਂ ਕੰਮ ਬਹੁਤ ਹੀ ਜ਼ਿਆਦਾ ਪਿਆਰਾ। ਤੁਸੀਂ ਕੰਮ ਦੇਖੋ ਸਾਰਾ ਐਂਡ ਤੇ ਆਰੀ ਦੇ ਨਾਲ ਹੋਇਆ ਹੋਇਆ ਇਹ ਕੰਮ ਸਾਰਾ ਇਸ ਤਰ੍ਹਾਂ ਦਾ। ਇਹ ਹੋਇਆ ਆਪਣਾ ਕੰਮ ਜਿਹੜਾ ਪਰਪਲ ਜਿਹਾ ਕਲਰ ਹੈਗਾ, ਡਾਰਕ ਜਾਮਣੀ ਜਿਹਾ, ਇਹ ਕ੍ਰਸ਼ ਦੇ ਉੱਪਰ ਰੈਡੀ ਕੀਤਾ ਹੈਗਾ। ਜੇਕਰ ਤੁਹਾਨੂੰ ਇਹ ਡਿਜ਼ਾਈਨ ਪਸੰਦ ਹੈ, ਇਹ ਡਿਜ਼ਾਈਨ ਤੁਸੀਂ ਕਿਸੇ ਵੀ ਫੈਬਰਿਕ ਦੇ ਉੱਪਰ ਜਿਹੜਾ ਕਸਟਮਾਈਜ਼ ਕਰਵਾ ਸਕਦੇ ਹੋਗੇ। ਜੇਕਰ ਤੁਸੀਂ ਇਕੱਲੇ ਹੈਂਡ ਦੇ ਵਿੱਚ ਬਣਵਾਉਣਾ ਚਾਹੁੰਦੇ, ਇਕੱਲੇ ਹੈਂਡ ਦੇ ਵਿੱਚ ਵੀ ਬਣ ਜੂਗਾ। ਜੇਕਰ ਤੁਸੀਂ ਇਕੱਲੀ ਆਰੀ ਦੇ ਵਿੱਚ ਬਣਵਾਉਣਾਗਾ, ਆਰੀ ਦੇ ਵਿੱਚ ਵੀ ਇਹਨੂੰ ਤੁਸੀਂ ਜਿਹੜਾ ਕਸਟਮਾਈਜ਼ ਕਰਵਾ ਸਕਦੇ ਹੋ। ਦੇਖੋ ਇਹ ਕੰਮ ਹੈ ਜਿਹੜਾ ਆਪਾਂ ਇਕੱਲੀ ਆਰੀ ਦੇ ਵਿੱਚ, ਇਕੱਲੇ ਹੈਂਡ ਦੇ ਵਿੱਚ ਵੀ ਬਣਵਾ ਸਕਦੇ ਹਾਂ। ਆਪਾਂ ਇਹ ਬਣਾਇਆਗਾ ਆਰੀ ਤੇ ਹੈਂਡ ਦੇ ਵਿੱਚ ਮਿਕਸ। ਤੁਸੀਂ ਚਾਕਾਂ ਘੇਰ ਦਾ ਕੰਮ ਦੇਖ ਲਿਆ, ਦੇਖੋ ਬਾਹਾਂ ਦੇ ਤੇ ਮੂਹਰੀਆਂ ਦੇ ਉੱਪਰ ਵੀ ਕੰਮ ਦੇਖ ਲਿਆ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈਗਾ। ਇਹ ਆਪਾਂ ਕਸਟਮਰ ਦਾ ਤੀਸਰਾ ਸੂਟ ਜਿਹੜਾ ਰੈਡੀ ਕੀਤਾ। ਦੋ ਪਹਿਲਾਂ ਆਪਣੇ ਕੋਲੋਂ ਇਹਦੇ ਨਾਲ ਦੇ ਸੇਮ ਸੂਟ ਜਿਹੜਾ ਸਿਲਾਈ ਹੋ ਕੇ ਜਾ ਚੁੱਕੇ ਆ। ਜੇਕਰ ਤੁਹਾਨੂੰ ਇਹ ਡਿਜ਼ਾਈਨ ਪਸੰਦ ਨੇ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp message ਕਰ ਸਕਦੇ ਹੋ ਤੇ ਸਾਡੇ ਤੋਂ ਇਦਾਂ ਦੇ ਸੂਟ ਜਿਹੜੇ ਤੁਸੀਂ ਘਰ ਬੈਠੇ ਤਿਆਰ ਕਰਵਾ ਸਕਦੇ ਹੋ। ਇਸ ਤੋਂ ਅਗਲਾ ਸੂਟ ਹੈਗਾ ਕਿ ਦੇਖੋ ਨੇਵੀ ਬਲੂ ਆ ਗਿਆ, ਰਾਇਲ ਬਲੂ ਜਿਹਾ ਕਲਰ ਆ ਗਿਆ ਥੋੜਾ ਜਿਹਾ। ਇਹ ਕਲਰ ਆਪਾਂ ਜਿਹੜਾ ਜਿਵੇਂ ਸ਼ਰਟ ਨਾਲ ਔਰਗੈਂਜ਼ਾ ਉਸ ਤਰ੍ਹਾਂ ਦਾ ਫੈਬਰਿਕ ਹੈ ਇਹ। ਤੁਹਾਨੂੰ ਆਪਾਂ ਇਹਨਾਂ ਦੇ ਪਹਿਲਾਂ ਸ਼ਰਟ ਦੇ ਘੇਰਾਂ ਦਾ ਕੰਮ ਦਿਖਾਉਣੇ ਹੈਗੇ। ਦੋਨੇ ਘੇਰ ਦੇ ਜਿਹੜਾ ਆਪਾਂ ਕਿਸ ਤਰ੍ਹਾਂ ਰੈਡੀ ਕੀਤੇ ਆ, ਫਰੰਟ ਬੈਕ ਰੈਡੀ ਹੋਈ ਹੈ ਇਹਦੀ। ਸਾਰੇ ਸ਼ਰਟ ਦੇ ਵਿੱਚ ਤੁਹਾਨੂੰ ਬੂਟੀਆਂ ਮਿਲਣਗੀਆਂ। ਦੇਖੋ ਤੁਸੀਂ ਛੋਟੇ ਚਾਕਾਂ ਦਾ ਜਿਹੜਾ ਸਭ ਤੋਂ ਜ਼ਿਆਦਾ ਟ੍ਰੈਂਡ ਹੈਗਾ ਇਸ ਤਰ੍ਹਾਂ ਦਾ। ਇਹ ਵੀ ਆਰੀ ਤੇ ਹੈਂਡ ਦੇ ਵਿੱਚ ਜਿਹੜਾ ਕੰਮ ਮਿਕਸ ਹੋਇਆਗਾ। ਸਾਰੀ ਸ਼ਰਟ ਦੇ ਵਿੱਚ ਬੂਟੀਆਂ ਨੇ, ਘੇਰ ਦਾ ਤੇ ਚਾਕਾਂ ਦਾ ਕੰਮ ਆ ਗਿਆ। ਤੁਸੀਂ ਕੰਮ ਨੂੰ ਦੇਖੋ ਪਹਿਲਾਂ ਨੇੜੇ ਤੋਂ ਦੇਖ ਸਕਦੇ ਹੋ ਇੱਕ ਵਾਰ, ਇਸ ਤਰ੍ਹਾਂ ਦਾ ਕੰਮ ਹੈ ਇਹ ਆਪਣਾ ਕੀਤਾ ਹੋਇਆ। ਦੇਖੋ ਕੰਮ ਦੇ ਵਿੱਚ ਤੁਹਾਨੂੰ ਕੋਈ ਵੀ ਐਦਾਂ ਦੀ ਕੋਈ ਦਿੱਕਤ ਨਹੀਂ ਆਊਗੀ ਵੀ ਕੰਮ ਤੁਹਾਨੂੰ ਸਾਫ਼ ਸੁਥਰਾ ਨਹੀਂ ਮਿਲੂਗਾ। ਇਸ ਤਰ੍ਹਾਂ ਦੇਖੋ ਆ ਗਿਆ ਇਹਦਾ ਵੀ ਨੈਕ, ਉੱਪਰ ਆਪਾਂ ਬਣਾਇਆ ਗਿਆ ਵੀ ਨੈਕ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋਗੇ, ਵੀ ਨੈਕ ਦੇ ਉੱਪਰ ਕੰਮ ਕੀਤਾ। ਸਾਰੀ ਸ਼ਰਟ ਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਦੀਆਂ ਬੂਟੀਆਂ ਨਜ਼ਰ ਆਉਣਗੀਆਂ। ਇਹ ਵੀ ਆਰੀ ਤੇ ਹੈਂਡ ਦੇ ਵਿੱਚ ਮਿਕਸ ਹੋਇਆਗਾ। ਇਸ ਤਰ੍ਹਾਂ ਦਾ ਕੰਮ ਦੇਖੋ ਇਹ ਬਾਹਾਂ ਦੇ ਉੱਪਰ ਆ ਗਿਆ। ਇਹਦੀ ਵੀ ਸਲਵਾਰ ਆ ਜਿਹੜੀ ਆਪਾਂ ਬਿਲਕੁਲ ਪਲੇਨ ਬਣਾਈ ਹੈਗੀ ਸਟ੍ਰੇਟ ਸਲਵਾਰ। ਇਹ ਆ ਗਿਆ ਬੈਕ ਵਾਲੀ ਚਾਕਾਂ ਦਾ ਕੰਮ, ਇਹ ਬੈਕ ਦਾ ਕੰਮ ਆ ਗਿਆ। ਦੇਖੋ ਇਹ ਫਰੰਟ ਦਾ ਕੰਮ ਆ ਗਿਆ। ਫਰੰਟ ਬੈਕ ਦੇ ਚਾਕਾਂ ਘੇਰ ਦਾ ਕੰਮ ਆ ਸੇਮ ਸੇਮ ਹੈ। ਸਾਰੀ ਸ਼ਰਟ ਦੇ ਵਿੱਚ ਬੂਟੀਆਂ ਮਿਲਣਗੀਆਂ, ਫਰੰਟ ਕੱਲਾ ਵੀ ਨੈਕ ਮਿਲੂਗਾ ਤੁਹਾਨੂੰ। ਤੇ ਉਸੇ ਤਰ੍ਹਾਂ ਹੀ ਦੇਖੋ ਸਲਵਾਰ ਦੀਆਂ ਮੂਰੀਆਂ ਦੇ ਉੱਪਰ ਕੰਮ ਹੈ। ਇਹ ਸਮੂਰੀਆਂ ਆਪਾਂ ਦੇਖੋ ਸਟ੍ਰੇਟ ਸਲਵਾਰ ਬਣਾਈ ਹੈਗੀ, ਇਸ ਤਰ੍ਹਾਂ ਦਾ ਮੂਰੀਆਂ ਦੇ ਉੱਪਰ ਕੰਮ ਆ ਗਿਆ।
ਆਪਾਂ ਤੁਹਾਨੂੰ ਇੱਕ ਮੂਹਰੀ ਆਪਣੀ ਇਹ ਆ ਗਈ, ਇਹ ਆ ਗਿਆ ਮੂਰੀਆਂ ਦੇ ਉੱਪਰ ਕੰਮ। ਜੇਕਰ ਤੁਹਾਨੂੰ ਇਹ ਡਿਜ਼ਾਈਨ ਪਸੰਦ ਆਗਾ ਤਾਂ ਤੁਸੀਂ ਸਾਡੇ ਤੋਂ ਐਦਾਂ ਦੇ ਸੂਟ ਜਿਹੜੇ ਘਰ ਬੈਠੇ ਰੈਡੀ ਕਰਵਾ ਸਕਦੇ ਹੋਗੇ। ਸਾਨੂੰ WhatsApp message ਕਰ ਸਕਦੇ ਹੋਗੇ ਤੇ ਸਾਨੂੰ ਡਾਇਰੈਕਟਲੀ ਜਿਹੜਾ ਕਾਲ ਲਾ ਕੇ ਵੀ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ। ਮੈਨੂੰ ਉਮੀਦ ਹੈ ਵੀ ਅੱਜ ਵਾਲੇ ਸੂਟ ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਏ ਹੋਣਗੇ। ਸੂਟ ਵਧੀਆ ਲੱਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਸਾਡੇ ਸੂਟ ਤੁਹਾਨੂੰ ਕਿੱਦਾਂ ਦੇ ਲੱਗੇ। ਸੂਟ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਆਪਾਂ ਅਗਲੀ ਵੀਡੀਓ ਤੇ। ਸਤਿ ਸ੍ਰੀ ਅਕਾਲ ਜੀ।